ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜੋ ਜੋ ਵੀ ਮਨੁੱਖ ਇਸ ਧਰਤੀ ਉੱਤੇ ਆਇਆ ਹੈ, ਉਸ ਨੇ ਕੋਈ ਨਾ ਕੋਈ ਕਿੱਤਾ ਜ਼ਰੂਰ ਅਪਣਾਇਆ ਹੈ, ਜਿਸ ਨਾਲ ਉਸ ਦਾ ਜੀਵਨ ਵਧੀਆ ਬਤੀਤ ਹੁੰਦਾ ਰਹੇ। ਪਰ ਲੇਖਕ ਨੇ ਆਪਣੀ ਰਚਨਾ ਵਿੱਚ ਹਰ ਇੱਕ ਮਨੁੱਖ ਬਾਰੇ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਦੇ ਹਿੱਸੇ ਕੀ ਕੀ ਆਇਆ ਹੈ। ਜਿਉਂ-ਜਿਉਂ ਮਨੁੱਖ ਦੀਆਂ ਲੋੜਾਂ ਵਧਦੀਆਂ ਗਈਆਂ, ਪੈਸੇ ਦੀ ਵੀ ਭੁੱਖ ਉਸੇ ਤਰ੍ਹਾਂ ਵਧਦੀ ਗਈ ਤੇ ਵਿਅਕਤੀ ਗਲਤ ਰਸਤੇ ਅਖਤਿਆਰ ਕਰਦਾ ਗਿਆ, ਜਿਸ ਦੇ ਭਿਆਨਕ ਨਤੀਜੇ ਦੇਖਣ ਨੂੰ ਮਿਲਦੇ ਨੇ। ਇਸ ਦੇ ਵਿਪਰੀਤ ਕੁਝ ਚੰਗੇ ਇਨਸਾਨ ਵੀ ਬਣਦੇ ਗਏ, ਜਿਨ੍ਹਾਂ ਦੇ ਸਦਕਾ ਇਸ ਧਰਤੀ ਉੱਤੇ ਮਾਨਵਤਾ ਦੀ ਭਲਾਈ ਦੇ ਕਾਰਜ ਹੋ ਰਹੇ ਨੇ। ਸੋ ਦੇਖਦੇ ਹਾਂ ਕਿ ਕਿਸ ਦੇ ਹਿੱਸੇ ਕੀ ਕੀ ਆਇਆ। ਇਸ ਰਚਨਾ ਦੇ ਜ਼ਰੀਏ ਆਪਾਂ ਸਾਰੇ ਸੁਣਦੇ ਹਾਂ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸੇਵਾ ਦੇਸ ਦੀ ਕਿਸੇ ਦੇ ਹਿੱਸੇ ਆਈ, ਸੇਵਾ ਦੇਸ ਦੀ ਕਿਸੇ ਦੇ ਹਿੱਸੇ ਆਈ, ਕਿਸੇ ਆਇਆ ਸਲੀਕਾ ਬੁਲਾਉਣ ਵਾਲਾ। ਕਈਆਂ ਘੁੰਮ ਲਈ ਦੁਨੀਆ ਨਾਲ ਪੈਸੇ, ਕਈਆਂ ਘੁੰਮ ਲਈ ਦੁਨੀਆ ਨਾਲ ਪੈਸੇ, ਕਈਆਂ ਕੋਲ ਏ ਕੰਮ ਸਲਾਉਣ ਵਾਲਾ, ਕਈਆਂ ਕੋਲ ਏ ਕੰਮ ਸਲਾਉਣ ਵਾਲਾ। ਕਿਸੇ ਪੁੱਛਿਆ ਬਾਪ ਦਾ ਹਾਲ ਬਹਿ ਕੇ, ਕਿਸੇ ਪੁੱਛਿਆ ਬਾਪ ਦਾ ਹਾਲ ਬਹਿ ਕੇ, ਕਿਸੇ ਹੱਥ ਆਇਆ ਪੱਖਾ ਝੁਲਾਉਣ ਵਾਲਾ। ਕੋਈ ਬੈਠਾ ਏ ਭੁੱਖ ਹੜਤਾਲ ਉੱਤੇ, ਕੋਈ ਬੈਠਾ ਏ ਭੁੱਖ ਹੜਤਾਲ ਉੱਤੇ, ਕੋਈ ਬੈਠਾ ਏ ਘਰੇ ਭੁਲਾਉਣ ਵਾਲਾ, ਕੋਈ ਬੈਠਾ ਏ ਘਰੇ ਭੁਲਾਉਣ ਵਾਲਾ। ਕਿਸੇ ਕੋਲ ਏ ਕਲਮ ਦੀ ਮਾਰ ਭੈੜੀ, ਕਿਸੇ ਕੋਲ ਏ ਕਲਮ ਦੀ ਮਾਰ ਭੈੜੀ, ਕੋਈ ਸਮਝਦਾ ਏ ਤਖਤ ਹਿਲਾਉਣ ਵਾਲਾ। ਕੋਈ ਆਖੀ ਜਾਵੇ ਰਾਜਾ ਦੁਨੀਆ ਦਾ, ਕੋਈ ਆਖੀ ਜਾਵੇ ਰਾਜਾ ਦੁਨੀਆ ਦਾ, ਕੋਈ ਆਖਦਾ ਗੁਣਾਂ ਨੂੰ ਗਾਉਣ ਵਾਲਾ, ਕੋਈ ਆਖਦਾ ਗੁਣਾਂ ਨੂੰ ਗਾਉਣ ਵਾਲਾ। ਕੋਈ ਜੰਗਲਾਂ ਸਮਾਧੀ ਲਾਈ ਬੈਠਾ, ਕੋਈ ਜੰਗਲਾਂ ਸਮਾਧੀ ਲਾਈ ਬੈਠਾ, ਤੱਕੜੀ ਇੱਕੋ ਵਿੱਚ ਕੋਈ ਤਲਾਉਣ ਵਾਲਾ। ਕੋਈ ਦਿਨ ਰਾਤ ਘਟਾ ਢੋਈ ਜਾਵੇ, ਕੋਈ ਦਿਨ ਰਾਤ ਘਟਾ ਢੋਈ ਜਾਵੇ, ਕੋਈ ਮਿਲਦਾ ਏ ਆਬ ਪਿਲਾਉਣ ਵਾਲਾ। ਕੋਈ ਦਿਮਾਗ ਨਾਲ ਖਾਤੇ ਭਰੀ ਜਾਂਦਾ, ਕੋਈ ਦਿਮਾਗ ਨਾਲ ਖਾਤੇ ਭਰੀ ਜਾਂਦਾ, ਕੋਈ ਫੜ ਕੇ ਘਰੋਂ ਈ ਖਵਾਉਣ ਵਾਲਾ। ਕੋਈ ਲੁੱਟ ਕੇ ਸਾਰਾ ਕੁਝ ਲੈ ਜਾਵੇ, ਕੋਈ ਲੁੱਟ ਕੇ ਸਾਰਾ ਕੁਝ ਲੈ ਜਾਵੇ, ਕੋਈ ਮਿਲਿਆ ਹਰੀ ਨੂੰ ਮਿਲਾਉਣ ਵਾਲਾ, ਕੋਈ ਮਿਲਿਆ ਹਰੀ ਨੂੰ ਮਿਲਾਉਣ ਵਾਲਾ। ਕਿਸੇ ਆਈ ਏ ਬੁੱਢੇ ਦੀ ਹੱਥ ਖੂੰਡੀ, ਕਿਸੇ ਆਈ ਏ ਬੁੱਢੇ ਦੀ ਹੱਥ ਖੂੰਡੀ, ਕਿਸੇ ਮਿਲਿਆ ਏ ਕੰਮ ਰਵਾਉਣ ਵਾਲਾ। ਸਵੇਰੇ ਉੱਠ ਕੇ ਬਾਣੀ ਵੀ ਪੜ੍ਹੇ ਕੋਈ, ਸਵੇਰੇ ਉੱਠ ਕੇ ਬਾਣੀ ਵੀ ਪੜ੍ਹੇ ਕੋਈ, ਕਰਦਾ ਕੰਮ ਵੀ ਕੋਈ ਜਲਾਉਣ ਵਾਲਾ, ਕਰਦਾ ਕੰਮ ਵੀ ਕੋਈ ਜਲਾਉਣ ਵਾਲਾ। ਜੀਵਨ ਤੇਰੀ ਨਾ ਕਿਸੇ ਨੂੰ ਸਮਝ ਆਈ, ਜੀਵਨ ਤੇਰੀ ਨਾ ਕਿਸੇ ਨੂੰ ਸਮਝ ਆਈ, ਕੰਮ ਕਰੀਂ ਨਾ ਭੂੰਦੜ ਭੁਲਾਉਣ ਵਾਲਾ। ਕਲਮ ਚੁੱਕ ਕੇ ਕਿਤੇ ਨਾ ਸੁੱਟ ਦੇਵੀਂ, ਕਲਮ ਚੁੱਕ ਕੇ ਕਿਤੇ ਨਾ ਸੁੱਟ ਦੇਵੀਂ, ਹੱਥ ਆਉਣਾ ਨਹੀਂ ਵੇਲਾ ਖੰਝਾਉਣ ਵਾਲਾ, ਹੱਥ ਆਉਣਾ ਨਹੀਂ ਵੇਲਾ ਖੰਝਾਉਣ ਵਾਲਾ। ਸੋ ਹਾਂਜੀ ਦੋਸਤੋ, ਇਹ ਰਚਨਾ ਕਿਵੇਂ ਲੱਗੀ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।